ਦੋਸਤੋ, ਆਪਾਂ ਜੋ ਆਪਣਾ ਤਜਰਬਾ ਸੀ ਉਹ ਤੁਹਾਡੇ ਨਾਲ ਸਾਂਝਾ ਕੀਤਾ, ਹੋ ਸਕਦਾ ਅਸੀਂ ਗਲਤ ਵੀ ਹੋਈਏ।
ਮਿੱਤਰੋ, ਕਮਾਲ ਹੀ ਹੋ ਗਈ ਯਾਰ, ਤੁਸੀਂ ਵੀ ਯਕੀਨ ਨਹੀਂ ਕਰਨਾ। ਯਕੀਨ ਪਰ ਤੁਸੀਂ ਕਰੋਗੇ ਜਦੋਂ ਆਪਾਂ ਤੁਹਾਨੂੰ ਡੇਟ ਲਿਖੀ ਹੋਈ ਵੀ ਦਿਖਾਵਾਂਗੇ ਤੇ ਆਪਾਂ ਤੁਹਾਨੂੰ ਬਾਕੀ ਸਾਰੀ ਗੱਲਬਾਤ ਦੱਸਾਂਗੇ। ਤੇ ਆਹ ਦੋ ਤੁਸੀਂ ਦੇਖ ਹੀ ਲਏ ਹੋਣੇ ਨੇ ਬੈਂਟਰੇ ਪਏ ਆਪਣੇ ਕੋਲੇ, ਇਹ ਇਨਵੈਟਰ ਦੇ ਬੈਂਟਰੇ ਨੇ ਤੇ ਆਪਣੇ ਦੋ ਹੀ ਇਨਵੈਟਰ ਜਿਹੜੇ ਲਾਏ ਹੋਏ ਨੇ। ਮਤਲਬ ਇੱਕ ਤੇ ਆਪਾਂ ਬੈਂਟਰਾ ਲਾਇਆ ਸੀਗਾ ਕੰਪਨੀ ਦਾ, ਕੰਪਨੀ ਉਹ ਕੋਈ ਵੀ ਚਲੋ ਹੋ ਸਕਦੀ ਆ, ਮਤਲਬ ਵਧੀਆ ਬ੍ਰਾਂਡ ਕੰਪਨੀ। ਇੱਕ ਸੀਗਾ ਲੋਕਲ ਬ੍ਰਾਂਡ ਦਾ। ਹੁਣ ਆਪਾਂ ਲੈਣ ਵੇਲੇ ਚੀਜ਼ ਕਈ ਵਾਰ ਦੋ ਹਜ਼ਾਰ ਤਿੰਨ ਹਜ਼ਾਰ ਦਾ ਫਰਕ ਹੁੰਦਾ ਤੇ ਆਪਾਂ ਉਹ ਚੀਜ਼ ਦਾ ਉਹ ਕਰ ਜਾਂਦੇ ਆ ਵੀ ਚਲੋ ਲੋਕਲ ਬ੍ਰਾਂਡ ਦਾ ਲੈ ਲੈਂਦੇ ਆ। ਚਲੋ ਵੈਸੇ ਮਾੜੇ ਉਹ ਵੀ ਨਹੀਂ ਗੇ ਬੈਂਟਰੇ, ਪਰ ਜਿਹੜਾ ਫਰਕ ਆਪਾਂ ਦੋਨਾਂ 'ਚ ਦੇਖਿਆ, ਆਪਾਂ ਤੁਹਾਡੇ ਨਾਲ ਅੱਜ ਉਹ ਜਾਣਕਾਰੀ ਸਾਂਝੀ ਕਰਨ ਲੱਗੇ ਆ। ਜਾਣਕਾਰੀ ਤੁਹਾਡੇ ਕੰਮ ਆਉਣ ਵਾਲੀ ਆ, ਤੁਹਾਡੇ ਫਾਇਦੇ ਦੀ ਆ। ਸੋ ਵੀਡੀਓ ਪੂਰੀ ਦੇਖ ਲਿਓ, ਵੱਡੀ ਹੋ ਸਕਦੀ ਆ ਵੀਡੀਓ, ਪੂਰੀ ਦੇਖ ਲਿਓ, ਜਾਣਕਾਰੀ ਆ ਵਧੀਆ। ਬਈ ਇਹ ਆਮ ਹੀ ਘਰਾਂ 'ਚ ਆਪਣੇ ਵਰਤੋਂ ਦੇਖ ਲਓ ਹੁੰਦੀ ਵੀ ਆ, ਕਿਉਂਕਿ ਆਪਾਂ ਨੂੰ ਲੈਣੇ ਪੈਂਦੇ ਨੇ ਬੈਂਟਰ ਇਹ, ਹਰ ਇੱਕ ਘਰ ਦੇ ਵਿੱਚ ਇਨਵਰਟਰ ਲੱਗਿਆ ਹੀ ਹੋਇਆ। ਆਹ ਬੈਂਟਰਾ ਜਿਹੜਾ ਆਪਾਂ ਕੰਪਨੀ ਦਾ ਲਿਆ, ਇਹ ਵੀ ਆਪਣੇ ਆਪ ਦੇ ਘਰ 'ਚ ਸੀਗਾ। ਇਹ ਦੋ ਹਜ਼ਾਰ ਸੋਲਾਂ ਦੇ ਵਿੱਚ ਆਪਾਂ ਲਾਇਆ ਸੀਗਾ ਜੀ, ਡੇਢ ਸੌ ਅੰਪੇਅਰ ਦਾ ਬੈਂਟਰਾ ਇਹ ਹੈ, ਐਮਰੋਨ ਕੰਪਨੀ ਦਾ ਇਹ, ਚਲੋ ਕੰਪਨੀ ਕੋਈ ਵੀ ਹੋ ਸਕਦੀ ਆ। ਤੇ ਇਹ ਦੋ ਹਜ਼ਾਰ ਸੋਲਾਂ 'ਚ ਆਪਾਂ ਲਿਆ, ਉਦੋਂ ਬਾਅਦ ਤੁਸੀਂ ਆਪ ਹੀ ਲਾ ਲਓ ਹਿਸਾਬ ਵੀ ਚੌਵੀ ਹੋ ਗਿਆ, ਚੌਵੀ ਦਾ ਹੁਣ ਚੱਲਦਾ ਅੱਠਵਾਂ ਮਹੀਨਾ ਹੋ ਗਿਆ ਹੁਣ ਚੱਲ ਪਿਆ ਚੌਵੀ ਦਾ। ਤੇ ਹੁਣ ਚਲੋ ਦੋ ਕੁ ਮਹੀਨੇ ਤੁਹਾਡੀ ਘੋਲ ਸੀਗੀ ਥੋੜੀ ਜੀ ਵੀ ਇਹ ਦੋ ਕੁ ਮਹੀਨੇ ਪਹਿਲਾਂ ਥੋੜਾ ਜਿਹਾ ਜਵਾਬ ਦੇ ਚੱਲਿਆ ਸੀਗਾ। ਤੇ ਆਹ ਬੈਂਟਰਾ ਜੀ ਲਾਇਆ ਆਪਾਂ ਦੋ ਹਜ਼ਾਰ ਉੱਨੀ ਦੇ ਵਿੱਚ, ਅਠਾਰਾਂ ਦੇ ਲਾਸਟ ਚ ਲਾਇਆ ਸੀ, ਜਾਣੀ ਇਹ ਬਾਰ੍ਹਵੇਂ ਮਹੀਨੇ ਚ। ਤੇ ਇਹ ਉਦੋਂ ਫਰਕ ਹੋਊਗਾ ਦੋ ਕੁ ਹਜ਼ਾਰ ਰੁਪਏ ਦਾ ਮੰਨ ਲਓ। ਹੁਣ ਕਿੰਨਾ ਤਾਂ ਇਹਦਾ ਮਤਲਬ ਹੋ ਗਿਆ ਵੀ ਜਿਹੜਾ ਉਹਨੇ ਟਾਈਮ ਜ਼ਿਆਦਾ ਕੱਢਿਆ ਬੈਂਟਰੇ ਨੇ, ਇਹ ਤਾਂ ਕਰੀਬ ਹੋਵੇ ਸਾਢੇ ਅੱਠ ਸਾਲ, ਠੀਕ ਹੈ ਜੀ, ਉਹ ਬਣਦੇ ਨੇ ਪੰਜ ਪੰਜ ਸਾਢੇ ਪੰਜ ਸਾਲ। ਦੂਸਰੀ ਗੱਲ ਆ ਜਾਓ ਵੀ ਜਿਹੜੀ ਇੱਕ ਵੱਡੀ ਵਿੱਚ ਹੋਰ ਗੱਲ ਆ, ਧਿਆਨ ਆਪਾਂ ਉਹਦੇ ਤੇ ਦੇਣਾ ਉਸ ਗੱਲ ਤੇ। ਇਹ ਬੈਂਟਰਾ ਜਿੰਨਾ ਵੀ ਇਹਦਾ ਬੈਕਅਪ ਹੁੰਦਾ ਚਾਰਜਿੰਗ ਦਾ, ਇਹ ਜਦੋਂ ਤੱਕ ਬੈਂਟਰਾ ਚੱਲਦਾ ਤਕਰੀਬਨ ਉਦੋਂ ਤੱਕ ਉਸੇ ਤਰ੍ਹਾਂ ਹੀ ਰਹਿੰਦਾ। ਜਦੋਂ ਇਹ ਨਵਾਂ ਆਪਾਂ ਲੈਂਦੇ ਹਾਂ ਉਦੋਂ ਡੇਢ ਸੌ ਅੰਪੇਅਰ ਬੈਂਟਰ ਦਾ ਇਹ ਕਹਿੰਦੇ ਹੁੰਦੇ ਨੇ ਇਹ ਵੀ ਇੱਕ ਪੱਖਾ ਪੰਦਰਾਂ ਘੰਟੇ ਚੱਲਦਾ, ਜਿਵੇਂ ਉਹ ਆਪਣੇ ਕਹਿੰਦੇ ਨੇ ਦੁਕਾਨਦਾਰ ਭਰਾ, ਮੇਰੀ ਗੱਲ ਹੋਈ ਸੀ ਉਹਨਾਂ ਨਾਲ ਵੀ ਪੰਦਰਾਂ ਘੰਟੇ ਇੱਕ ਪੱਖਾ। ਜੇ ਹੁਣ ਦੋ ਨੇ ਤੁਸੀਂ ਜਾਂ ਤਿੰਨ ਨੂੰ ਡਿਵਾਈਡ ਕਰ ਲਓ ਉਸ ਤਰ੍ਹਾਂ, ਠੀਕ ਹੈ ਜੀ, ਜੇ ਤਿੰਨ ਪੱਖੇ ਹੋ ਗਏ ਪੰਜ ਘੰਟੇ। ਲੇਕਿਨ ਇਹ ਜਿੰਨਾ ਚਿਰ ਬੈਂਟਰਾ ਚੱਲਦਾ ਸੱਤ ਸਾਲ ਅੱਠ ਸਾਲ, ਇਹ ਲਾਸਟ ਤੱਕ ਉਹੀ ਇਹਦੀ ਬੈਕਅਪ ਰਹਿੰਦੀ ਆ।
ਇਹਦੇ ਜਿਹੜਾ ਲੋਕਲ ਬ੍ਰਾਂਡ ਆ, ਇਹਦੇ ਵਿੱਚ ਇੱਕ ਅਸੀਂ ਨੋਟ ਕਰੀ ਆ ਗੱਲ, ਇਹ ਦੋ ਸਾਲ ਤਾਂ ਚੱਲਿਆ ਠੀਕ ਆ, ਬਾਕੀ ਨਹੀਂ ਮੈਂ ਹੋਰਾਂ ਦੀ ਗੱਲ ਕਰਦਾ, ਆਪਾਂ ਗੱਲ ਕਰਦੇ ਆ ਆਪਣੀ, ਠੀਕ ਹੈ ਜੀ। ਇਹ ਵੀ ਆਪਣਾ ਆਪਦੇ ਘਰ 'ਚ ਹੀ ਲਾਇਆ ਸੀਗਾ, ਇਹ ਆਪਣਾ ਦੂਸਰੇ ਘਰੇ ਲਾਇਆ ਸੀਗਾ। ਤੇ ਇਹਦੇ ਹੁਣ ਕੀ ਹੋਇਆ, ਪਹਿਲੇ ਦੋ ਸਾਲ ਤਾਂ ਇਹਨੇ ਪੂਰਾ ਸਹੀ ਉਹ ਕਰਿਆ, ਉਦੋਂ ਬਾਅਦ ਕੀ ਹੋ ਗਿਆ ਜੀ ਵੀ ਮਤਲਬ ਘਟਦੇ ਗਏ ਇਹਦੇ, ਮਤਲਬ ਤੀਜੇ ਕੁ ਸਾਲ ਜਾ ਕੇ ਇਹ ਜਿਵੇਂ ਇੱਕ ਪੱਖਾ ਹੀ ਪੰਜ ਸੱਤ ਪੰਜ ਘੰਟੇ, ਚੌਥੇ ਸਾਲ 'ਚ ਜਾ ਕੇ ਤਾਂ ਦੋ ਘੰਟੇ ਹੀ, ਮਤਲਬ ਦੋ ਢਾਈ ਘੰਟੇ ਹੀ ਚੱਲਦੇ ਸੀਗੇ ਦੋ ਪੱਖੇ। ਤੇ ਮਗਰੋਂ ਪੰਜਵੇਂ ਸਾਲ ਤਾਂ ਚਲੋ ਇਹ ਤੋਂ ਧੱਕੇ ਨਾਲ ਹੀ ਇੱਕ ਕੰਮ ਲਿਆ। ਹੁਣ ਇੱਕ ਤੁਸੀਂ ਹੋਰ ਗਲਤੀ ਨਹੀਂ ਕਰਨੀ, ਜਦੋਂ ਵੀ ਬੈਟਰੀ ਦੀ ਜਿਹੜੀ ਬੈਕਅਪ ਘਟ ਜਾਂਦੀ ਹੈ, ਚਾਰਜਿੰਗ ਹੋਣ ਦੀ ਆਪਣੀ ਕਪੈਸਿਟੀ, ਬੈਟਰਾ ਉਦੋਂ ਹੀ ਬਦਲ ਦਿਓ। ਉਹਦਾ ਕਾਰਨ ਇਹ ਆ ਬਈ ਇਹ ਕੀ ਕਰਦੇ ਨੇ ਬੈਟਰੇ, ਜਦੋਂ ਇਹ ਇਹਨਾਂ ਦੀ ਮਨਿਆਦ ਇੱਕਣ ਕਹਿ ਲਓ ਵੀ ਜਿਵੇਂ ਹੁਣ ਇਹ ਅੱਠ ਸਾਲ ਕੱਢ ਗਿਆ, ਚਾਹੇ ਇਹ ਜਦੋਂ ਉਧਰੋਂ ਚਾਰਜਿੰਗ ਲਈ ਜਾਣੀ ਆ, ਉਧਰੋਂ ਇਹਨੇ ਖਤਮ ਹੋਈ ਜਾਣਾ, ਕਿਉਂਕਿ ਵਿੱਚ ਇਹਦੇ ਖੜਦੀ ਨਹੀਂ ਜਿਹੜੀ ਚਾਰਜਿੰਗ ਆ। ਸੋ ਇਹ ਆਪਣੀ ਬਿਜਲੀ ਆ ਜਿਹੜੀ, ਉਹਦਾ ਬਹੁਤ ਇਹ ਨੁਕਸਾਨ ਹੁੰਦਾ, ਬਹੁਤ ਯੂਨਿਟਾਂ ਆਪਣੀਆਂ, ਮਤਲਬ ਮੈਂ ਕਹਿੰਦਾ ਦੱਸ ਹੀ ਨਹੀਂ ਸਕਦੇ ਇਹਦੀਆਂ। ਇਹਨੇ ਹੁਣ ਇਹ ਪੰਦਰਾਂ ਪੰਦਰਾਂ ਯੂਨਿਟਾਂ ਇਹ ਦੋਨੇ ਇੱਕ ਦਿਨ ਦੀਆਂ ਖਿੱਚੀ ਜਾਂਦੇ ਸੀਗੇ। ਕਾਰਨ ਕੀ? ਕਿਉਂਕਿ ਵਿੱਚ ਚਾਰਜਿੰਗ ਤਾਂ ਖੜਦੀ ਨਹੀਂ ਗੀ, ਉਹ ਚਾਰਜਿੰਗ ਇਹ ਲਈ ਜਾ ਰਹੇ ਨੇ। ਸੋ ਇਸ ਗੱਲ ਦਾ ਜ਼ਰੂਰ ਧਿਆਨ ਰੱਖੋ, ਜਦੋਂ ਆਪਾਂ ਚੀਜ਼ ਖਰੀਦਣੀ ਆ ਉਦੋਂ ਇਸ ਤਰ੍ਹਾਂ ਨਾ ਜਾਓ ਵੀ ਦੋ ਹਜ਼ਾਰ ਤਿੰਨ ਹਜ਼ਾਰ ਸਸਤੇ ਮਗਰ ਨਾ ਜਾਓ। ਕਹਿੰਦੇ ਹੁੰਦੇ ਆ ਵੀ ਮਹਿੰਗਾ ਰੋਵੇ ਇੱਕ ਵਾਰ ਤੇ ਮਾੜਾ ਸਸਤਾ ਰੋਵੇ ਵਾਰ-ਵਾਰ। ਸੋ ਜੇ ਜਾਣਕਾਰੀ ਚੰਗੀ ਲੱਗੀ ਤਾਂ ਫਿਰ ਕਰ ਦਿਓ ਸ਼ੇਅਰ।
ਆਹ ਦੋਸਤੋ ਦੇਖ ਲਓ, ਜਿਹੜੀ ਇਹਦੀ ਤਰੀਕ ਆ ਸੋਲਾਂ ਦੀ, ਥੋੜਾ ਤੁਸੀਂ ਜ਼ੂਮ ਕਰਕੇ ਵੀ ਜਾਂ ਸਕਰੀਨਸ਼ਾਟ ਲੈ ਕੇ ਦੇਖ ਲਿਓ। ਇਹ ਆਹ ਦੇਖੋ, ਕਈ ਵਾਰ ਕਈ ਸੱਜਣ ਕਹਿੰਦੇ ਨੇ ਵੀ ਇਸ ਇੰਨਾ ਟਾਈਮ ਨਹੀਂ ਚੱਲਦਾ। ਇਹ ਆਹ ਦੇਖੋ, ਤੀਜਾ ਮਹੀਨਾ ਦੋ ਹਜ਼ਾਰ ਸੋਲਾਂ, ਕਿਉਂਕਿ ਆਪਣੇ ਕੋਲ ਤਾਂ ਲਿਖਿਆ ਵੀ ਹੋਇਆ ਸੀ ਨਾ, ਆਪਾਂ ਜਦੋਂ ਕੋਈ ਚੀਜ਼ ਖਰੀਦਦੇ ਹਾਂ ਆਪਾਂ ਆਪਣੇ ਕੋਲ ਲਿਖਦੇ ਹਾਂ ਡਾਇਰੀ ਤੇ, ਪਰ ਆਪਾਂ ਇਹ ਚਲੋ ਤੁਹਾਡੀ ਜਾਣਕਾਰੀ ਲਈ ਤੁਹਾਨੂੰ ਦਿਖਾਇਆ ਵੀ ਸੋਲਾਂ ਦੇ ਤੀਜੇ ਮਹੀਨੇ ਦਾ ਇਹ ਜਿਹੜਾ ਸੀਗਾ ਆਪਣਾ ਕੰਪਨੀ ਦਾ ਬੈਂਟਰਾ। ਉਹ ਮੈਂ ਪਹਿਲਾਂ ਹੀ ਕਹਤਾ ਵੀ ਕੋਈ ਵੀ ਕੰਪਨੀ ਹੋ ਸਕਦੀ ਆ, ਜਿਹੜੀ ਵੀ ਵਧੀਆ ਕੰਪਨੀਆਂ ਨੇ। ਦੋਸਤੋ, ਆਪਾਂ ਜੋ ਆਪਣਾ ਤਜਰਬਾ ਸੀ ਉਹ ਤੁਹਾਡੇ ਨਾਲ ਸਾਂਝਾ ਕੀਤਾ, ਹੋ ਸਕਦਾ ਅਸੀਂ ਗਲਤ ਵੀ ਹੋਈਏ। ਸੋ ਤੁਸੀਂ ਜਦੋਂ ਵੀ ਆਪਣਾ ਇਨਵਰਟਰ ਦਾ ਬੈਂਟਰਾ ਖਰੀਦਣਾ, ਆਪਣੇ ਹਿਸਾਬ ਨਾਲ ਆਪਣੇ ਦੇਖ ਕੇ ਜੋ ਫੈਸਲਾ ਲੈਣਾ। ਤੇ ਜਿਹੜੇ ਆਪਾਂ ਅੱਜ ਬੈਟਰੇ ਦੋ ਖਰੀਦੇ ਨੇ, ਉਹ ਆਪਾਂ ਇਮਰੋਨ ਕੰਪਨੀ ਦੇ ਖਰੀਦੇ ਨੇ, ਤੇ ਲੋਕਲ ਬ੍ਰਾਂਡ ਦੇ ਬੈਟਰੇ ਵੀ ਬਹੁਤ ਵਧੀਆ ਆਉਂਦੇ ਨੇ। ਤੇ ਇਸ ਕਰਕੇ ਤੁਸੀਂ ਜੋ ਵੀ ਤੁਹਾਨੂੰ ਠੀਕ ਲੱਗੇ, ਤੁਸੀਂ ਉਸ ਹਿਸਾਬ ਨਾਲ ਆਪਣੀ ਖਰੀਦਦਾਰੀ ਕਰਨੀ ਆ। ਤੇ ਆਪਾਂ ਆਪਣਾ ਇੱਕ ਤਜਰਬਾ ਸਾਂਝਾ ਕਰਿਆ ਤੁਹਾਡੇ ਨਾਲ।